ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਪਹਿਲਾਂ ਚਿੱਟੇ ਦੇ ਕੇਸ ਦੇ ਵਿੱਚ ਗ੍ਰਿਫਤਾਰੀ ਹੋਈ ਸੀ, ਜਿਸ ਤੋਂ ਬਾਅਦ ਜੇਲ੍ਹ ਦੀਆਂ ਸਲਾਖਾਂ ਪਿੱਛੇ ਗਈ, ਪਰ ਹੁਣ ਜ਼ਮਾਨਤ ਦੇ ਉੱਤੇ ਬਾਹਰ ਆਈ। ਅੱਜ ਮੁੜ ਤੋਂ ਗ੍ਰਿਫਤਾਰ ਕਰ ਲਿਆ ਗਿਆ ਮਹਿਲਾ ਕਾਂਸਟੇਬਲ ਨੂੰ, ਜੋ ਕਿ ਬਰਖਾਸਤ ਹੋ ਚੁੱਕੀ ਹੈ, ਜੋ ਕਾਲੀ ਥਾਰ ਦੇ ਵਿੱਚ ਚਿੱਟਾ ਲੈ ਕੇ ਘੁੰਮ ਰਹੀ ਸੀ। ਤਾਂ ਅੱਜ ਕਿਹੜੇ ਮਾਮਲੇ 'ਚ ਗ੍ਰਿਫਤਾਰ ਕੀਤਾ? ਦਰਅਸਲ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਵਿਜੀਲੈਂਸ ਦੇ ਵੱਲੋਂ। ਤਾਂ ਹੁਣ ਉਸ ਦੀ ਪ੍ਰਾਪਰਟੀ ਵੀ ਫ੍ਰੀਜ਼ ਕਰ ਦਿੱਤੀ ਗਈ ਹੈ। ਇੱਕ ਕਰੋੜ ਪੈਂਤੀ ਲੱਖ ਰੁਪਏ ਦੀ ਪ੍ਰਾਪਰਟੀ ਜਿਹੜੀ ਮਹਿਲਾ ਕਾਂਸਟੇਬਲ ਜੋ ਬਰਖਾਸਤ ਕਰ ਦਿੱਤੀ ਹੈ, ਉਸ ਦੀ ਫ੍ਰੀਜ਼ ਕਰ ਦਿੱਤੀ ਗਈ ਹੈ ਪ੍ਰਾਪਰਟੀ ਸਾਰੀ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ। ਤਾਂ ਐਸ ਬੀ ਆਈ ਬੈਂਕ ਦੇ ਵਿੱਚ ਉਸ ਦਾ ਖਾਤਾ ਦੱਸਿਆ ਜਾ ਰਿਹਾ ਫ੍ਰੀਜ਼ ਕਰ ਦਿੱਤਾ ਗਿਆ ਖਾਤਾ ਵੀ। ਤਾਂ ਮੁੜ ਤੋਂ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਚਰਚਾ ਦੇ ਵਿੱਚ ਰਹੀ ਕਾਫੀ ਅਮਨਦੀਪ ਕੌਰ, ਕਿਉਂਕਿ ਇੰਸਟਾਗ੍ਰਾਮ ਦੇ ਉੱਤੇ ਕਾਫੀ ਪਪੂਲਰ ਸੀ, ਇੰਸਟਾ ਕੁਈਨ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਸੀ ਤੇ ਕੋਈ ਚਿੱਟੇ ਵਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਦੇ ਨਾਂ ਤੋਂ ਜਾਣਦੇ ਸੀ। ਥਾਰ ਵਾਲੀ ਸਪਾਟਣ ਕੋਈ ਕਹਿੰਦਾ ਸੀ, ਕਾਲੀ ਥਾਰ ਦੇ ਵਿੱਚ ਕਹਿੰਦੇ ਘੁੰਮਦੀ ਸੀ ਚਿੱਟਾ ਲੈ ਕੇ। ਮਹਿੰਗੀਆਂ ਮਹਿੰਗੀਆਂ ਘੜੀਆਂ, ਮਹਿੰਗੇ ਸ਼ੌਂਕ, ਮਹਿੰਗੇ ਫੋਨ। ਤਾਂ ਫਿਰ ਹੁਣ ਆਖਰਕਾਰ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਆ ਚੁੱਕੀ ਹੈ ਅਮਨਦੀਪ ਕੌਰ। ਅੱਜ ਮੁੜ ਗ੍ਰਿਫਤਾਰੀ ਹੋਈ ਆ। ਹਾਲਾਂਕਿ ਦੋ ਤਿੰਨ ਦਿਨ ਤੋਂ ਹੋਰ ਜ਼ਿਆਦਾ ਚਰਚਾ ਦੇ ਵਿੱਚ ਆ ਗਈ, ਕਿਉਂਕਿ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਦੇ ਵੱਲੋਂ ਇੰਟਰਵਿਊ ਕੀਤੀ ਸੀ। ਉਸ ਇੰਟਰਵਿਊ ਦੇ ਵਿੱਚ ਕਾਫੀ ਜ਼ਿਆਦਾ ਡੂੰਘਾਈ ਦੇ ਨਾਲ ਗੱਲਾਂ ਹੋਈਆਂ, ਕਾਫੀ ਜ਼ਿਆਦਾ ਗੱਲਾਂ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਪਰਦਾ ਚੱਕਿਆ ਗਿਆ। ਹੁਣ ਦੁਬਾਰਾ ਤੋਂ ਸਲਾਖਾਂ ਪਿੱਛੇ ਪਹੁੰਚ ਗਈ, ਜੇਲ੍ਹ ਦੀਆਂ ਸਲਾਖਾਂ ਪਿੱਛੇ। ਪ੍ਰਾਪਰਟੀ ਵੀ ਫ੍ਰੀਜ਼ ਕਰ ਦਿੱਤੀ ਗਈ ਆ, ਕਿਉਂਕਿ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ ਆਖਰ ਜੇ ਕੋਈ ਚਿੱਟੇ ਦਾ ਤਸਕਰ ਹੁੰਦਾ, ਕੋਈ ਨਸ਼ਾ ਤਸਕਰ ਹੁੰਦਾ, ਉਸਦੇ ਘਰ ਦੇ ਉੱਤੇ ਤਾਂ ਪੀਲਾ ਪੰਜਾ ਚਲਾ ਦਿੱਤਾ ਜਾਂਦਾ ਨਾਲ ਦੀ ਨਾਲ, ਤਾਂ ਫਿਰ ਇਸ ਦੇ ਨਾਲ ਕਿਉਂ ਲਿਹਾਜ਼ ਕੀਤੀ ਜਾ ਰਹੀ ਆ? ਤਾਂ ਹੁਣ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਆ। ਚਿੱਟੇ ਦਾ ਮਾਮਲਾ, ਐਨਡੀਪੀਐਸ ਦਾ ਮਾਮਲਾ ਪਹਿਲਾਂ ਹੀ ਦਰਜ ਹੈ ਤੇ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਇਸ ਦੇ ਉੱਤੇ ਦਰਜ ਹੋ ਚੁੱਕਿਆ। ਤਾਂ ਮੁਸ਼ਕਿਲਾਂ ਜਿਹੜੀਆਂ ਵੱਧ ਚੁੱਕੀਆਂ ਨੇ, ਅਮਨਦੀਪ ਕੌਰ ਦੀਆਂ ਮੁਸ਼ਕਿਲਾਂ ਵੱਧ ਚੁੱਕੀਆਂ ਨੇ। ਪਹਿਲਾਂ ਵੀ ਕਸੂਤੇ ਫਸੀ ਸੀ, ਪਹਿਲਾਂ ਰੀਲਾਂ ਦੇ ਵਿੱਚ ਰੀਲਾਂ ਦੇ ਵਿੱਚ ਕਾਫੀ ਜ਼ਿਆਦਾ ਨਜ਼ਰ ਆਉਂਦੀ ਸੀ। ਹਾਲਾਂਕਿ ਜਦੋਂ ਤੋਂ ਅਮਨਦੀਪ ਕੌਰ ਦਾ ਇਹ ਮਾਮਲਾ ਛਿੜਿਆ, ਇਹ ਵਿਵਾਦ ਛਿੜਿਆ, ਉਸ ਤੋਂ ਬਾਅਦ ਕਈ ਹਜ਼ਾਰਾਂ ਫੋਲੋਵਰ ਜਿਹੜੇ ਇੰਸਟਾਗ੍ਰਾਮ ਦੇ ਉੱਤੇ ਵਧਣੇ ਸ਼ੁਰੂ ਹੋ ਚੁੱਕੇ, ਕਿਉਂਕਿ ਪਹਿਲਾਂ ਜਿਹੜੇ ਦੇਖਦੇ ਸੀ ਨਾਰਮਲ ਸੀ, ਪਰ ਜਦੋਂ ਪਤਾ ਲੱਗਿਆ ਕਿ ਪੁਲਿਸ ਵਾਲੀ ਅਮਨਦੀਪ ਕੌਰ ਰੀਲਾਂ ਬਣਾਉਂਦੀ ਆ, ਥਾਰ ਦੇ ਵਿੱਚ ਚਿੱਟਾ ਲੈ ਕੇ ਜਾ ਰਹੀ ਸੀ, ਤਾਂ ਲੋਕਾਂ ਨੇ ਸਰਚ ਕੀਤਾ। ਇੰਸਟਾਗ੍ਰਾਮ ਦੇ ਉੱਤੇ ਲੋਕ ਸਰਚ ਕਰਦੇ ਸੀ ਇੰਸਟਾ ਕੁਈਨ ਨੂੰ, ਤਾਂ ਫਿਰ ਇੰਸਟਾ ਕੁਈਨ ਲੱਭਦੇ ਸੀ, ਫੋਲੋ ਕਰਦੇ ਸੀ, ਰੀਲਾਂ ਦੇਖਦੇ ਸੀ। ਇੰਸਟਾਗ੍ਰਾਮ ਦੇ ਉੱਤੇ ਤਾਂ ਕਾਫੀ ਜ਼ਿਆਦਾ ਪਪੂਲਰ ਹੋ ਗਈ ਹੈ, ਬਾਕੀ ਚੈਨਲਾਂ ਦੇ ਉੱਤੇ ਵੀ ਕਾਫੀ ਜ਼ਿਆਦਾ ਹੁਣ ਸੁਰਖੀਆਂ ਦੇ ਵਿੱਚ ਰਹਿ ਰਹੀ ਹੈ ਪਿਛਲੇ ਦੋ ਮਹੀਨਿਆਂ ਤੋਂ ਅਮਨਦੀਪ ਕੌਰ, ਜੋ ਕਿ ਹੁਣ ਮੁੜ ਤੋਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੈ, ਜੋ ਕਿ ਮੁੜ ਤੋਂ ਹੁਣ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਹੈ। ਜੋ ਪਹਿਲਾਂ ਜ਼ਮਾਨਤ ਦੇ ਉੱਤੇ ਆਈ ਸੀ, ਹੁਣ ਦੂਜਾ ਮਾਮਲਾ ਦਰਜ ਹੋ ਚੁੱਕਿਆ, ਜਿਸ ਦੀ ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ, ਕਰੋੜ ਪੈਂਤੀ ਲੱਖ ਰੁਪਏ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਤਾਂ ਆਖਰ ਹੁਣ ਮੁਸ਼ਕਲ।